ਸੋ ਮੈਂ sandeepchaudhary, ਮੈਂ ਤੁਹਾਡਾ ਸਵਾਗਤ ਕਰਦਾ News eighty-nine Punjab ਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇੱਕ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਜਿਹੜੀ ਸ਼ੁਰੂ ਕੀਤੀ ਗਈ ਹੈ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੋਕ ਬਹੁਤ ਖੁਸ਼ ਹੈ ਤੇ ਇਹ ਮੇਰੇ ਹੱਥ 'ਚ ਤੁਸੀਂ ਇਹ ਛੋਟੀ ਜਿਹੀ ਮਸ਼ੀਨ ਦੇਖ ਰਹੇ ਹੋ। ਇਹ ਮਸ਼ੀਨ ਇੱਕ ਮਸ਼ੀਨ ਨਾ ਹੋ ਕੇ ਇੱਕ ਇੰਨੀ ਵੱਡੀ ਚੀਜ਼ ਹੈ ਜੋ ਹਰੇਕ ਫੈਮਿਲੀ ਨੂੰ ਜਿਹੜਾ, ਹਰੇਕ ਬੰਦੇ ਨੂੰ ਜਿਹੜਾ ਹੈ ਦਸ ਲੱਖ ਦਾ ਬੀਮਾ ਜਿਹੜਾ ਦੇਣ ਜਾ ਰਹੀ ਹੈ। ਜਦ ਕੋਈ ਆਪਣਾ ਘਰ ਦਾ ਬਿਮਾਰ ਹੁੰਦਾ ਹੈ ਜਾਂ ਕੋਈ ਪਰੇਸ਼ਾਨੀ ਹੁੰਦੀ ਹੈ, ਸਭ ਤੋਂ ਜ਼ਿਆਦਾ ਜੋ ਦਿੱਕਤ ਪਰੇਸ਼ਾਨੀ ਆਉਂਦੀ ਹੈ ਉਹ ਬਿਮਾਰੀ ਤੇ ਖਰਚਾ ਹੁੰਦਾ ਹੈ। ਕੁਝ ਨਹੀਂ ਪਤਾ ਹੁੰਦਾ ਕਿ ਕਿੰਨਾ ਖਰਚਾ ਹੋਏਗਾ। ਸੋ ਪੰਜਾਬ ਸਰਕਾਰ ਵੱਲੋਂ ਇਹ ਪਹਿਲ ਕੀਤੀ ਗਈ ਹੈ। ਸੋ ਇਹ ਮਸ਼ੀਨ ਹੈ ਛੋਟੀ ਜਿਹੀ ਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਬਣਵਾੜੀ ਦੇ ਵਿੱਚ ਜਿਹੜਾ ਹੈ ਇਸ ਯੋਜਨਾ ਦਾ ਅੱਜ ਉਦਘਾਟਨ ਜਿਹੜਾ ਕਰਨ ਆਏ ਹੈ ਤੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈਗਾ। ਮੈਡਮ ਹਲਕਾ ਵਿਧਾਇਕ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਮੈਡਮ, ਬਹੁਤ ਵਧੀਆ ਜਿਹੜੀ ਸਕੀਮ ਹੈ, ਇਹ ਛੋਟੀ ਜਿਹੀ ਮਸ਼ੀਨ ਜਿਹੜੀ ਹੈ ਦਸ ਲੱਖ ਦਾ ਬੀਮਾ ਦੇ ਰਹੀ ਹੈ ਲੋਕਾਂ ਨੂੰ ਤੇ ਪੰਜਾਬ ਸਰਕਾਰ ਨੇ ਪਹਿਲ ਕੀਤੀ ਹੈ। ਕੇਂਦਰ ਨੇ ਪੰਜ ਲੱਖ ਦਾ ਬੀਮਾ ਦਿੱਤਾ ਸੀ ਤੇ ਉਹਦੇ ਵਿੱਚ ਵੀ ਕਾਫੀ ਡਿਸਪਿਊਟ ਜਾਂ ਦੇਖਣ ਨੂੰ ਮਿਲਿਆ ਸੀ ਪਿਛਲੇ ਦਿਨਾਂ 'ਚ, ਹਸਪੀਟਲਾਂ ਨੇ ਬੰਦ ਕਰਤਾ ਸੀਗਾ।
ਹੂੰ ਹੂੰ ਹੂੰ
ਤੇ ਔਰ ਜੋ ਪਤਾ ਲੱਗ ਰਿਹਾ, ਜੋ ਮੰਤਰੀ ਜੀ ਨੇ ਗੱਲ ਦੱਸੀ ਆ, ਮੁੱਖ ਮੰਤਰੀ ਜੀ ਨੇ ਗੱਲ ਦੱਸੀ ਕਿ ਹਰੇਕ ਹਸਪੀਟਲ ਨੂੰ ਪੰਦਰਾਂ ਪੰਦਰਾਂ ਲੱਖ ਰੁਪਏ ਪਹਿਲੇ ਹੀ ਜਿਹੜਾ ਐਡਵਾਂਸ ਦੇ ਦਿੱਤਾ ਗਿਆ ਹੈ।
ਬਿਲਕੁਲ।
ਤੇ ਕੀ ਕਹਿਣਾ ਚਾਹੋਗੇ ਮੈਡਮ ਇਸ ਸਕੀਮ ਦੇ ਬਾਰੇ 'ਚ?
ਦੇਖੋ ਜੀ, ਜਿਹੜੀ ਇਹ ਸਿਹਤ ਬੀਮਾ ਯੋਜਨਾ ਪੰਜਾਬ ਸਰਕਾਰ ਦੀ ਚੱਲੀ ਹੈ, ਇਹ ਇੱਕ ਬਹੁਤ ਅੱਛੀ ਯੋਜਨਾ ਹੈ। ਇਹਦੇ ਲਈ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸੀਐਮ ਸਾਹਿਬ ਦਾ ਤੇ ਸਾਡੇ ਸੁਪਰੀਮੋ ArvindKejriwal ਜੀ ਦਾ, ਜਿਹੜੇ ਕਿ ਲੋਕਾਂ ਦੀ ਪ੍ਰੋਬਲਮ ਨੂੰ ਮੁੱਖ ਰੱਖਦੇ ਹੋਏ ਇਸ ਯੋਜਨਾ ਨੂੰ ਲੈ ਕੇ ਆਏ।
ਜੀ।
ਕਿਉਂਕਿ ਤੁਸੀਂ ਵੀ ਦੇਖੋ, ਜੇ ਕੋਈ ਦੇ ਕੋਈ ਬਿਮਾਰੀ ਠਮਾਰੀ ਆਉਂਦੀ ਸੀਗੀ, ਆਮ ਬੰਦਾ ਇਸੇ ਮੁਸੀਬਤ 'ਚ ਫਸ ਜਾਂਦਾ ਸੀ, ਮੈਂ ਪੈਸਾ ਕਿੱਥੋਂ ਲੈ ਕੇ ਆਵਾਂ, ਕਿਉਂਕਿ ਪੈਸੇ ਦੀ ਕਮੀ ਕਰਕੇ ਬੰਦਾ ਇਲਾਜ ਤੋਂ ਵਾਂਝਾ ਰਹਿ ਜਾਂਦਾ ਸੀਗਾ। ਤਾਂ ਆਮ ਆਦਮੀ ਪਾਰਟੀ ਜਦੋਂ ਪਾਰਟੀ ਸੀ, ਇੱਕ ਹਾਲੇ ਸਰਕਾਰ ਨਹੀਂ ਸੀ, ਅਸੀਂ ਲੋਕਾਂ ਨਾਲ ਇਹੀ ਵਾਅਦਾ ਕੀਤਾ ਸੀ, ਸਾਡੇ ਮੇਨ ਟੀਚੇ ਹੈ ਐਜੂਕੇਸ਼ਨ ਤੇ ਹੈਲਥ। ਅਸੀਂ ਐਜੂਕੇਸ਼ਨ ਤੇ ਵੀ ਕੰਮ ਕਰ ਰਹੇ ਹਾਂ ਤੇ ਹੈਲਥ ਤੇ ਵੀ, ਚਾਹੇ ਸਾਡੇ ਮੁਹੱਲਾ ਕਲੀਨਿਕ ਸੀਗੇ, ਚਾਹੇ ਅਸੀਂ ਸਰਕਾਰੀ ਹਸਪੀਟਲਾਂ ਦਾ ਪੱਧਰ ਉੱਚਾ ਕੀਤਾ। ਪਰ ਹੁਣ ਇਹ ਸਕੀਮ ਲੈ ਕੇ ਆਉਣ ਨਾਲ ਆਮ ਲੋਕਾਂ 'ਚ ਬਹੁਤ ਹੀ ਖੁਸ਼ੀ ਹੈ ਔਰ ਬਹੁਤ ਹੀ ਲੋਕਾਂ ਨੂੰ ਬੈਨੀਫਿਟ ਹੋ ਰਿਹਾ। ਈਵਨ ਕਿ ਮੈਂ ਪਰਸੋਂ ਹਸਪੀਟਲ ਗਈ ਸੀਗੀ, ਉੱਥੇ ਕਿਸੇ ਨੇ ਕਾਰਡ ਬਣਵਾਇਆ ਤੇ ਨਾਲ ਦੀ ਨਾਲ ਉਹਦਾ ਇਲਾਜ ਸ਼ੁਰੂ ਹੋ ਗਿਆ, ਉਹਦਾ ਉਹਦਾ ਸਟੋਨ ਦਾ ਆਪਰੇਸ਼ਨ ਹੋਇਆ ਤੇ ਨਾਲ ਦੀ ਨਾਲ ਉਹਦਾ ਇਲਾਜ ਸ਼ੁਰੂ ਹੋ ਗਿਆ।
ਠੀਕ ਹੈ,
ਇਹਦੇ ਨਾਲ ਲੋਕਾਂ ਨੂੰ ਬਹੁਤ ਹੀ ਬੈਨੀਫਿਟ ਹੋ ਰਿਹਾ।
ਕਿਉਂਕਿ ਮੈਡਮ ਪ੍ਰਾਈਵੇਟ ਹਸਪੀਟਲ ਹੈ ਤਾਂ ਪਹਿਲਾਂ ਉਹ ਤੁਹਾਡੀਆਂ ਰਿਪੋਰਟਾਂ ਦੇਖਦੇ ਸੀਗੇ ਵੀ ਤੁਹਾਡਾ ਕਾਰਡ ਬਣੇਗਾ ਜਾਂ ਨਹੀਂ, ਤੁਹਾਨੂੰ ਬਿਮਾਰੀ ਹੈ ਤਾਂ ਨਹੀਂ ਬਣਦਾ ਸੀ ਕਾਰਡ। ਤੇ ਮੈਡਮ ਇਸ ਕਾਰਡ ਦਾ ਪ੍ਰੋਸੀਜਰ ਕੀ ਹੈ? ਮਸ਼ੀਨ ਤੁਸੀਂ ਰੱਖੀ ਹੋਈ ਹੈ, ਅਸੀਂ ਦਿਖਾ ਚੁੱਕੇ ਹਾਂ। ਤੇ ਮੈਡਮ ਕਿਵੇਂ ਬਣੇਗਾ ਕਾਰਡ, ਕੀ ਪ੍ਰੋਸੀਜਰ ਕੀ ਹੋਏਗਾ ਜੀ?
ਦੇਖੋ, ਇਹ ਟੀ ਇਹਦੀ ਡਿਊਟੀ ਸਾਡੇ ਯੂਥ ਟੀਮ ਦੀ ਲੱਗੀ ਹੋਈ ਹੈ। ਸਾਡੇ ਯੂਥ ਆਗੂ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਵੀ ਖੜੇ ਹੈ, ਸਾਡੇ ਰਾਜਪੁਰਾ ਦੇ ਪ੍ਰਧਾਨ ਵੀ ਖੜੇ ਹੈ, ਸਾਡੇ ਉਹਨਾਂ ਦੇ ਸਾਥੀ ਜਸਪ੍ਰੀਤ ਜੀ ਵੀ ਖੜੇ ਹੈ।
ਹਾਂਜੀ। ਹੂੰ ਹੂੰ
ਇਹਨਾਂ ਦੀ ਡਿਊਟੀ ਲੱਗੀ ਹੋਈ ਹੈ। ਸਾਰੀਆਂ ਮਸ਼ੀਨਾਂ ਜਿਹੜੀਆਂ ਯੂਥ ਨੂੰ ਦਿੱਤੀਆਂ ਗਈਆਂ, ਇਹ ਜੇ ਇਹਨਾਂ ਕੋਲ ਇੱਕ ਐਪ ਹੈ, ਉਸ ਐਪ ਦੇ ਰਾਹੀਂ ਜਿਹਦੇ ਕੋਲੇ ਵੀ ਆਧਾਰ ਕਾਰਡ ਹੈ, ਜਿਹਦੇ ਕੋਲੇ ਵੋਟਰ ਕਾਰਡ ਹੈ, ਆਪਦੇ ਦੋਨੇ ਡਾਕੂਮੈਂਟ ਲੈ ਕੇ ਆਉਣ, ਉਹਨਾਂ ਨੂੰ ਰਜਿਸਟਰ ਕੀਤਾ ਜਾਂਦਾ। ਰਜਿਸਟਰ ਕਰਕੇ ਨਾਲ ਦੀ ਨਾਲ ਇਹ ਪਰਚੀ ਨਿਕਲਦੀ ਹੈ। ਇਹ ਪਰਚੀ ਲੈ ਕੇ ਜਿੱਥੇ ਸਾਡੇ ਕੈਂਪ ਲੱਗ ਰਿਹਾ, ਨਾਲ ਹੀ ਸੀ ਐਸ ਸੀ ਸੈਂਟਰ ਹੈ, ਸੀ ਐਸ ਸੀ ਸੈਂਟਰ 'ਚ ਤੁਸੀਂ ਜਾਓ, ਉੱਥੇ ਨਾਲ ਦੀ ਨਾਲ ਤੁਹਾਡਾ ਜਿਹੜਾ ਸਿਹਤ ਬੀਮਾ ਯੋਜਨਾ ਕਾਰਡ ਬਣ ਰਿਹਾ।
ਉਹ ਬਣਨ ਤੋਂ ਬਾਅਦ ਰੱਬ ਨਾ ਕਰੇ ਤੁਹਾਨੂੰ ਅਗਲੇ ਦਿਨ ਹੀ ਕੋਈ ਜ਼ਰੂਰਤ ਪੈ ਗਈ ਜਾਂ ਉਸੇ ਦਿਨ ਹੀ ਜ਼ਰੂਰਤ ਪੈ ਗਈ, ਉਹ ਉਸੇ ਟਾਈਮ ਤੋਂ ਹੀ ਚਾਲੂ ਹੈ, ਤੁਸੀਂ ਜਾ ਕੇ ਆਪਦਾ ਇਲਾਜ ਕਰਵਾ ਸਕਦੇ।
ਮੈਡਮ, ਇਸ ਦਾ ਕੋਈ ਕਾਰਡ ਬਣਾਉਣ ਦਾ ਕੋਈ ਸਰਕਾਰ ਕੋਈ ਪੈਸੇ ਵਗੈਰਾ ਜਾਂ ਕੋਈ ਸੈਂਟਰ ਵਿੱਚ ਕੋਈ ਪੈਸੇ ਲੈ ਰਹੀ ਹੈ?
ਨਹੀਂ, ਮੈਂ ਨਾ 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 ਮੈਂ ਆਮ ਪਬਲਿਕ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਇਹ ਕਾਰਡ ਬਿਲਕੁਲ ਫ੍ਰੀ ਹੈ। ਜੇ ਤੁਹਾਡੇ ਤੋਂ ਕੋਈ ਪੈਸੇ ਮੰਗਦਾ ਹੈ, ਸਾਨੂੰ ਦੱਸਿਆ ਜਾਵੇ। ਸੀ ਐਸ ਸੀ ਸੈਂਟਰ ਵਾਲਿਆਂ ਨੂੰ ਗਵਰਨਮੈਂਟ ਵੱਲੋਂ ਹੀ ਪੈਸੇ ਆ ਰਹੇ ਨੇ, ਜਿਹੜੀ ਕਿ ਉਹਨਾਂ ਦੀ ਜਿਹੜੀ ਮਿਹਨਤ ਹੈ ਉਹਦਾ ਫਲ, ਉਹਦਾ ਜੋ ਉਹਦੀ ਯੋਗਦਾਨ ਦਿੱਤਾ ਹੈ ਉਹਨਾਂ ਨੇ, ਉਹਦਾ ਇਨਾਮ ਦਿੱਤਾ ਜਾ ਰਿਹਾ ਇਨਾਮ ਵਜੋਂ। ਤੇ ਪਬਲਿਕ ਨੂੰ ਬੇਨਤੀ ਹੈ, ਤੁਸੀਂ ਇੱਕ ਰੁਪਈਆ ਵੀ ਨਹੀਂ ਦੇਣਾ, ਇਹ ਕਾਰਡ ਬਿਲਕੁਲ ਫ੍ਰੀ ਨੇ।
ਮੈਡਮ, ਹੁਣ ਸੈਂਟਰ ਦਾ ਕਾਰਡ ਜਿਹੜਾ ਆਯੁਸ਼ਮਾਨ ਚੱਲ ਰਿਹਾ ਸੀਗਾ, ਮਤਲਬ ਉਹ ਇੱਕ ਅਲੱਗ ਕਾਰਡ ਹੈ ਤੇ ਇਹ ਅਲੱਗ ਕਾਰਡ ਹੈ।
ਬਿਲਕੁਲ ਜੀ, ਇਹ ਪੰਜਾਬ ਸਰਕਾਰ ਦਾ ਕਾਰਡ ਹੈ ਜਿਹੜਾ ਕਿ ਲੋਕਾਂ ਨੂੰ, ਜਿਹਦੇ ਵਿੱਚ ਹਰ ਬਿਮਾਰੀ ਕਵਰ ਹੁੰਦੀ ਹੈ, ਚਾਹੇ ਹਾਰਟ ਅਟੈਕ ਦੀ ਹੋਵੇ, ਚਾਹੇ ਤੁਹਾਡੇ ਗੋਡੇ ਬਦਲਨੇ ਹੈ, ਚਾਹੇ ਕਿਸੇ ਨੇ ਕਿਡਨੀ ਟਰਾਂਸਪਲਾਂਟ ਕਰਾਣੀ ਹੈ, ਚਾਹੇ ਕਿਸੇ ਨੂੰ ਰੱਬ ਨਾ ਕਰੇ ਕੈਂਸਰ ਵਰਗੀ ਬਿਮਾਰੀ ਆ ਜਾਏ, ਹਰ ਬਿਮਾਰੀ ਇਹਦੇ ਵਿੱਚ ਕਵਰ ਹੁੰਦੀ ਹੈ।
ਤੇ ਕਿਸ ਤਰ੍ਹਾਂ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਮੈਡਮ ਲੋਕਾਂ ਦੇ ਵਿੱਚ?
ਬਹੁਤ, ਬਲਕਿ ਥੋੜਾ ਜਿਹਾ ਅੱਜ ਸਵੇਰ ਐਪ 'ਚ ਕੋਈ ਪ੍ਰੋਬਲਮ ਆ ਗਈ ਸੀ, ਐਪ 'ਚ ਦਿੱਕਤ ਆ ਰਹੀ ਸੀ, ਉਹ ਸੈੱਟ ਕਰ ਦਿੱਤੀ ਗਈ ਹੈ। ਔਰ ਮੈਂ ਕਹਿੰਦੀ ਹਾਂ ਸਵੇਰ ਤੋਂ ਹੀ ਲੋਕਾਂ ਦੇ ਸਾਡੇ ਕੋਲੇ ਫੋਨ ਆ ਰਹੇ ਆ ਜੀ, ਜਲਦੀ ਅਸੀਂ ਕਾਰਡ ਬਣਵਾਉਣਾ ਹੈ। ਜਿੰਨੇ ਵੀ ਸੈਂਟਰ ਹੈ ਉੱਥੇ ਲੋਕਾਂ ਦਾ ਉਤਸ਼ਾਹ ਹੈ ਕਿ ਲੋਕ ਉੱਥੇ ਜਾ ਰਹੇ ਨੇ, ਸਾਡੇ ਕਾਰਡ ਬਣਾਏ ਜਾਣ। ਔਰ ਮੈਂ ਆਮ ਪਬਲਿਕ ਨੂੰ ਵੀ ਇਹੀ ਬੇਨਤੀ ਕਰਦੀ ਹਾਂ, ਆਮ ਆਦਮੀ ਦੀ ਸਰਕਾਰ ਤੁਹਾਡੀ ਸਰਕਾਰ ਹੈ, ਆਮ ਆਦਮੀ ਤੁਹਾਡੇ ਲਈ ਬੈਨੀਫਿਟ ਲਈ ਇਹ ਕਾਰਡ ਬਣਾਉਣ ਜਾ ਰਹੀ ਹੈ। ਸਿਹਤ ਬੀਮਾ ਯੋਜਨਾ ਤੁਹਾਡੇ ਲਈ ਆਈ ਹੈ, ਜਾ ਕੇ ਵੱਧ ਤੋਂ ਵੱਧ ਉੱਥੇ ਕਾਰਡ ਬਣਵਾਓ। ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਉਹ ਬੜੀਆਂ ਗੱਲਾਂ ਕਰ ਰਹੇ ਨੇ, ਕਿਸੇ ਦੀਆਂ ਗੱਲਾਂ 'ਚ ਨਾ ਆਓ, ਕਿਉਂਕਿ ਇਹਨਾਂ ਤੋਂ ਹਜਮ ਹੀ ਨਹੀਂ ਹੋ ਰਿਹਾ ਕਿ ਆਮ ਆਦਮੀ ਦੀ ਸਰਕਾਰ ਕੰਮ ਕਿਵੇਂ ਕਰ ਰਹੀ ਹੈ। ਜਿੱਦਣ ਦੀ ਆਮ ਆਦਮੀ ਦੀ ਸਰਕਾਰ ਆਈ ਹੈ, ਚਾਹੇ ਉਹ ਬਿਜਲੀ ਫ੍ਰੀ ਹੈ, ਚਾਹੇ ਐਜੂਕੇਸ਼ਨ ਹੈ, ਚਾਹੇ ਸਿਹਤ ਤੇ ਹੈ, ਤੇ ਹੋਰ ਵੀ ਜਿਹੜੇ ਡਿਵੈਲਪਮੈਂਟ ਦੇ ਕੰਮ ਹੈ ਉਹ ਕਰ ਰਹੀ ਹੈ। ਪਰ ਇਹਨਾਂ ਦਾ ਕੰਮ ਹੈ ਵਿਰੋਧ ਕਰਨਾ, ਆਪਾਂ ਵਿਰੋਧ 'ਚ ਨਹੀਂ ਆਉਣਾ, ਆਪਦਾ ਜਾ ਕੇ ਜਿਹੜਾ ਸਰਕਾਰ ਬੈਨੀਫਿਟ ਦੇ ਰਹੀ ਹੈ ਇਹਦਾ ਵੱਧ ਤੋਂ ਵੱਧ ਬੈਨੀਫਿਟ ਲਓ।
ਮੈਂ ਪਿਛਲੇ ਦਿਨਾਂ 'ਚ ਭਾਰਤੀ ਜਨਤਾ ਪਾਰਟੀ ਨੇ ਕਿਹਾ ਸੀਗਾ ਕਿ ਇਹ ਇਹਨਾਂ ਨੇ ਆਪਣੇ ਯੂਥ ਦੇ ਮੁੰਡਿਆਂ ਨੂੰ ਦੇਤੀ ਹੈ, ਵੀ ਇਹ ਉਹਨਾਂ ਦਾ ਹੀ ਕਾਰਡ ਬਣਾ ਰਹੇ ਹੈ ਵੀ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਆ। ਕੋਈ ਇਹੋ ਜਿਹੀ ਗੱਲ ਤਾਂ ਸਾਹਮਣੇ ਨਹੀਂ ਆਈ ਜੀ?
ਤੁਸੀਂ ਇੱਥੇ ਸੈਂਟਰ 'ਚ ਪੰਜ ਮਿੰਟ ਬੈਠ ਕੇ ਦੇਖ ਲਓ, ਤੁਹਾਨੂੰ ਪਤਾ ਲੱਗੂਗਾ ਆਮ ਪਬਲਿਕ ਦੇ ਬਣ ਰਹੇ ਆ, ਨਾ ਕਿ ਕਿਸੇ ਸਪੈਸ਼ਲ ਲੋਕਾਂ ਦੇ।
ਹਾਂਜੀ, ਠੀਕ ਹੈ, ਠੀਕ ਹੈ ਜੀ,
ਆਮ ਪਬਲਿਕ ਲਈ ਸਕੀਮ ਹੈ, ਆਮ ਆਦਮੀ ਪਾਰਟੀ ਆਮ ਪਬਲਿਕ ਦੀ ਪਾਰਟੀ ਹੈ ਔਰ ਉਹਨਾਂ ਲਈ ਹੀ ਇਹ ਸਿਹਤ ਬੀਮਾ ਯੋਜਨਾ ਆਈ ਹੈ।
ਠੀਕ ਹੈ ਜੀ। ਸੋ ਇਹ ਸੀਗੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ, ਜਿਨ੍ਹਾਂ ਨੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਬਾਰੇ ਦੱਸਿਆ ਤੇ ਤੁਸੀਂ ਕਿਸ ਤਰ੍ਹਾਂ ਕਾਰਡ ਬਣਵਾਉਣਾ ਹੈ, ਸਾਰੀ ਜਾਣਕਾਰੀ ਤੁਹਾਨੂੰ ਵਿਧਾਇਕਾ ਮੈਡਮ ਨੀਨਾ ਮਿੱਤਲ ਵੱਲੋਂ ਦੇ ਦਿੱਤੀ ਗਈ ਹੈ।
ਆਹ ਦੇ ਦਿਓ ਕਿਹਦੀ।
ਸੋ ਬਣਵਾੜੀ ਦੇ ਸੈਂਟਰ ਤੇ ਖੜੇ ਸੀਗੇ, ਤੋ ਜਿੰਨੇ ਵੀ ਲੋਕ ਹੈ ਵੱਧ ਤੋਂ ਵੱਧ ਅੱਗੇ ਵੱਧ ਕੇ ਜਿਹੜਾ ਇਹ ਕਾਰਡ ਬਣਵਾਓ ਤਾਂ ਕਿ ਤੁਹਾਨੂੰ ਇਸ ਸਹੂਲਤ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਲਾਭ ਹੋ ਸਕੇ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, news eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।